ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। 4 ਤਰੀਕ ਦੀ ਮਹਾਂ ਪੰਚਾਇਤ ਖਨੌਰੀ ਬਾਡਰ ਤੇ ਪਿੰਡ ਪੱਖੋ ਕਲਾਂ ਤੋਂ ਬਹੁਤ ਭਾਰੀ ਕਾਫਲਾ ਤੁਰਿਆ ਤੇ ਉੱਥੇ ਪਹੁੰਚੇ। ਉੱਥੇ ਪਹੁੰਚ ਕੇ ਹਾਜ਼ਰੀਆਂ ਲਵਾਈਆਂ। ਇਕੱਠ ਬਹੁਤ ਜ਼ਿਆਦਾ ਸੀ। ਦੇਖੋ ਬੱਸਾਂ ਖੜ੍ਹੀਆਂ, ਬਹੁਤ ਨਜਾਇਜ਼ ਇਕੱਠ ਸੀ। 5-5, 10-10 ਕਿਲੋਮੀਟਰ ਤੁਰ ਕੇ ਜਾਣਾ ਪਿਆ ਸਟੇਜ ਕੋਲੇ। ਸੰਗਤਾਂ ਬਹੁਤ ਦੂਰੋਂ ਦੂਰੋਂ, ਬਹੁਤ ਇਕੱਠ ਨਜਾਇਜ਼ ਸੀ। ਸਰਦਾਰ ਜਗਦੀਸ਼ ਸਿੰਘ ਡੱਲੇਵਾਲ ਦੀ ਅਗਵਾਈ ਹੇਠ ਮਹਾਂ ਪੰਚਾਇਤ ਇਕੱਠੀ ਕੀਤੀ ਗਈ ਹੈ। ਜੇ ਸਰਕਾਰਾਂ ਕੁਛ ਗੱਲ ਨੂੰ ਗੌਰ ਨਾਲ ਦੇਖ ਲੈਣ ਤੇ ਸੁਣ ਲੈਣ, ਕਿਸਾਨਾਂ ਦੇ ਹੱਕ ਵਿੱਚ ਕੋਈ ਕਿਸਾਨਾਂ ਨਾਲ ਗੱਲਬਾਤ ਕਰੇ ਕੇਂਦਰ ਸਰਕਾਰ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਾਰੇ ਭਾਈਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਹਾਜ਼ਰੀਆਂ ਲਵਾ ਕੇ ਆਇਆ ਕਰੋ, ਤਾਂ ਜੋ ਕਿ ਆਪਾਂ ਆਪਣੀ ਜਿੱਤ ਨੂੰ ਜਿੱਤ ਸਕੀਏ। ਆਪਣੇ ਲਈ ਸਰਦਾਰ ਜਗਦੀਸ਼ ਸਿੰਘ ਜੀ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਆ, 40 ਦਿਨ ਹੋ ਗਏ ਉਹਨਾਂ ਨੂੰ, ਪਰ ਸਰਕਾਰਾਂ ਇੰਨੀਆਂ ਨਿਕੰਮੀਆਂ ਕਿ ਜੋ ਗੌਰ ਨਹੀਂ ਕਰ ਰਹੀਆਂ।